ਉਹ ਪਹਿਲਾਂ ਵਾਲਾ ਕੰਮ ਰਿਹਾ ਗਿਆ ਕਿ ਫਲਾਣੇ ਦੇ ਮੂੰਹ ਨੂੰ ਵੋਟ ਪਾਤੀ, ਧਮਕੇ ਦੇ ਮੂੰਹ ਨੂੰ ਵੋਟ ਪਾਤੀ, ਉਹ ਕੰਮ ਚੱਲਿਆ ਗਿਆ। ਤੇ ਹੁਣ ਤੁਹਾਡਾ ਭਾਈ ਪੱਤਾ ਸਾਫ਼ ਆ। ਹੁਣ ਤੁਸੀਂ ਕੈਨੇਡਾ ਅਮਰੀਕਾ ਦੀਆਂ ਭੱਜਣ ਦੀਆਂ ਤਿਆਰੀਆਂ ਕਰੋ। ਗੱਲ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਜਿਹੜੀ ਗੱਲ ਅੱਜ ਆਪਾਂ ਕਰਾਂਗੇ, ਉਹ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਗੱਲਬਾਤ ਕਰਾਂਗੇ। ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਦੋਂ ਮਜੀਠੀਆ ਹੁਣ ਤਾਂ ਚਲੋ ਜੇਲ੍ਹ ਦੇ ਵਿੱਚ ਆ, ਤੇ ਜਿਹੜੀ ਉਹਦੀ ਤਰੀਕ ਆ ਜਿਹੜੀ, ਉਹ ਵੀ ਜੱਜ ਸਾਹਿਬ ਨੇ 25 ਅਗਸਤ ਪਾਤੀ। ਤੇ ਲੇਲੜੀਆਂ ਤਾਂ ਬਹੁਤ ਕੱਢੀਆਂ ਸੀ ਕਿ ਸਾਨੂੰ ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜੀ ਜ਼ਮਾਨਤ ਦਿੱਤੀ ਜਾਵੇ। ਤੇ ਪਰ ਜਿਹੜਾ ਲੋਕਾਂ ਦੇ ਧੀਆਂ ਪੁੱਤਰਾਂ ਨੂੰ ਜਿਹੜਾ ਨਸ਼ੇ ਤੇ ਲਾਇਆ ਜਾਂ ਅਰਬਾਂ ਕਰੋੜਾਂ ਦੀ ਜਿਹੜੀ ਜਾਇਦਾਦ ਬਣਾਈ ਆ, ਉਹ ਕਿੱਥੋਂ ਆਈ ਆ? ਤੇ ਜਿਹੜੇ ਪੰਜਾਬ ਦੇ ਵਿੱਚ 70 ਵਿਸਨੇ ਸ਼ੁਰੂ ਹੋਏ ਆ, ਉਹ ਅਕਾਲੀਆਂ ਦੇ ਰਾਜ ਤੋਂ ਚੱਲਿਆ ਕੰਮ। ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਬਣਦੀ ਆ ਤੇ ਕੈਪਟਨ ਵੀ ਪੋਥੀ ਸਾਹਿਬ ਗੁਟਕਾ ਸਾਹਿਬ ਲੈ ਕੇ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਕਹਿੰਦਾ ਸੀ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਨਾ ਨਸ਼ਾ ਖਤਮ ਹੋਇਆ, ਨਾ ਬੇਰੁਜ਼ਗਾਰੀ ਖਤਮ ਹੋਈ ਆ, ਨਾ ਕੋਈ ਨਵੀਂ ਪਾਲਿਸੀ ਲਿਆਂਦੀ ਤੇ ਨਾ ਹੀ ਕੋਈ ਹੋਰ ਚੰਗਾ ਕੰਮ ਕੀਤਾ। 5 ਦੇ 5 ਸਾਲਾਂ ਦੇ ਵਿੱਚ ਹੀ ਜਿਹੜਾ ਅਰੂਸਾ ਆਲਮ ਨੂੰ ਜਿਹੜਾ ਕਿ ਜਿਹੜਾ ਸੀਤਾ ਫਲ ਖਵਾਉਂਦਾ ਰਿਹਾ, ਜਾਣੀ ਕਿ ਮਹਿਲਾਂ ਵਿੱਚੋਂ ਨਹੀਂ ਉੱਠਦਾ ਸੀ ਤੇ ਕਿਤੇ ਪਿੰਡ ਦੇ ਵਿੱਚ ਆ ਕੇ ਪਤੰਦਰ ਨੇ ਗੇੜਾ ਨਹੀਂ ਮਾਰਿਆ। ਤੇ ਅੱਜ ਫੇਰ ਵੋਟਾਂ ਲੈਣ ਨੂੰ ਤਿਆਰ ਆ, ਕਿਤੇ ਹੁਣ ਭਾਜਪਾ ਦੇ ਵਿੱਚ ਭੱਜ ਗਿਆ। ਚਲੋ ਸਾਡਾ ਇਹ ਕੋਈ ਮਕਸਦ ਨਹੀਂ ਕੋਈ ਕਿੱਧਰ ਜਾਵੇ, ਕੋਈ ਕਿੱਧਰ ਨਾ ਜਾਵੇ। ਇਹ ਹਰ ਇੱਕ ਰਾਜਨੀਤਿਕ ਦਾ ਜਿਹੜਾ ਇਹ ਕੰਮ ਫੜਿਆ ਹੋਇਆਗਾ, ਇਹਨਾਂ ਉੱਤੇ ਵੀ ਜਿਹੜਾ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ। ਗੱਲ ਕਰਦੇ ਸੀ ਆਪਾਂ ਮਜੀਠੀਏ ਬਾਰੇ। ਅੱਜ ਮਜੀਠੀਆ ਅੰਦਰ ਆ ਤੇ ਅਕਾਲੀ ਦਲ ਨੂੰ ਇਹ ਲੱਗਦਾ ਕਿ ਉਹ ਤਾਂ ਜੀ ਮਹੀਨੇ ਦੇ ਵਿੱਚ ਵਿੱਚ ਬਾਹਰ ਆ ਜਾਊਗਾ, ਪਰ ਜਿਹੜਾ ਭਗਵੰਤ ਮਾਨ ਨੇ ਉਹਦੀ ਗਿੱਚੀ ਵਿੱਚ ਹੱਥ ਪਾਇਆ ਸੀ, ਉਹ ਭਗਵੰਤ ਮਾਨ ਦੀ ਗਿੱਚੀ ਵਿੱਚ ਹੱਥ ਪਾਉਣ ਦੀਆਂ ਗੱਲਾਂ ਕਰਦਾ ਸੀ ਮਜੀਠੀਆ।
ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਇਹੀ ਮਜੀਠੀਆ ਕਹਿੰਦਾ ਸੀ ਮੈਨੂੰ 20 ਦਿਨ ਦਿਓ, ਮੈਂ ਬੰਦੇ ਦਾ ਪੁੱਤ ਬਣਾ ਦੂੰ। ਦੁਸ਼ਮਣੀ ਕੀ ਆ? ਦੁਸ਼ਮਣੀ ਕੋਈ ਨਹੀਂ। ਉਹਨੇ ਮਜੀਠੀਏ ਦੇ ਖਿਲਾਫ ਇੱਕ ਇਹ ਗੱਲ ਕਹੀ ਸੀ ਕਿ ਜਿਹੜਾ ਮਜੀਠੀਆ ਇਲਾਕਾ ਗਾ, ਇੱਥੇ ਚਿੱਟੇ ਦੇ ਨਾਲ ਮੌਤਾਂ ਬਹੁਤ ਹੋ ਰਹੀਆਂ ਨੇ। ਇੱਕ ਵੱਡੇ ਸਿਆਸਤਦਾਨ ਦਾ ਜਿਹੜਾ ਨਾਂ ਸਾਹਮਣੇ ਆਉਂਦਾ ਗਾ, ਉਸ ਤੋਂ ਇਹਨੂੰ ਜਿਹੜੀ ਅੱਗ ਲੱਗੀ। ਤੇ ਭਾਈ ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ ਇਹ ਗੱਲਾਂ ਤਾਂ ਕਿ ਜਿਹੜਾ ਅਕਾਲੀਆਂ ਦੀ ਸਰਕਾਰ ਵੇਲੇ ਮਜੀਠੀਆ ਚਿੱਟੇ ਦਾ ਜਿਹੜਾ ਸੌਦਾਗਰ ਆ, ਜਿਹੜਾ ਇਹਦਾ ਡਰੱਗ ਦਾ ਜਿਹੜਾ ਭੋਲੇ ਜਿਹੜਾ ਬਹੁਤ ਤਸਕਰੀ ਦੇ ਮਾਮਲੇ ਵਿੱਚ ਫੜਿਆ, ਹੁਣ ਜ਼ਮਾਨਤ ਤੇ ਆ, ਉਹਨੇ ਵੀ ਇਸ ਦਾ ਨਾਂ ਲਿੱਤਾ ਗਾ। ਤੇ ਅੱਜ ਪੰਜਾਬ ਦਾ ਮੁੱਖ ਮੰਤਰੀ ਵੀ ਕਹਿ ਰਿਹਾ ਕਿ ਭਾਈ ਚਿੱਟੇ ਦਾ ਵਪਾਰੀ ਆ। ਤੇ ਜਿਹੜਾ ਦੂਜਿਆਂ ਦੀ ਗਿੱਚੀ 'ਚ ਹੱਥ ਪਾਉਂਦਾ ਸੀ, ਕਹਿੰਦਾ ਸੀ ਮੈਂ ਅੰਮ੍ਰਿਤਪਾਲ ਦੀ ਗਿੱਚੀ ਨੂੰ ਹੱਥ ਪਾਉਂਗਾ, ਮੈਂ ਭਾਊ ਆ, ਮੈਂ ਮਾਝੇ ਦਾ ਜਰਨੈਲ ਆ, ਮੈਂ ਦਬਦਾ ਨਹੀਂ। ਅੱਜ ਕਿਉਂ ਲੇਲੜੀਆਂ ਕੱਢ ਰਹੇ ਆ? ਇਹਨੂੰ ਅੰਮ੍ਰਿਤਪਾਲ ਤੋਂ ਮਜੀਠੀਏ ਨੂੰ ਖਤਰਾ ਥੋੜ੍ਹੀ ਹੈ ਕੋਈ, ਜਾਂ ਅਕਾਲੀ ਦਲ ਨੂੰ ਕਾਹਦਾ ਖਤਰਾ ਗਾ? ਸਿਰਫ ਕੁਰਸੀ ਦਾ। ਪਹਿਲਾਂ ਇਹਨਾਂ ਨੇ ਕਿਹਾ ਕਿ ਅਸੀਂ ਕਾਂਗਰਸ ਤੇ ਜਿਹੜਾ ਅਕਾਲੀ ਆ ਦੋਨੇ ਅਸੀਂ ਖੇਡਾਂ ਖੇਡਦੇ ਸੀ, ਤੇ ਜਦੋਂ ਤੀਜੀ ਪਾਰਟੀ ਆ ਗਈ ਤਾਂ ਫਿਰ ਇਹਨਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਫਿਰ ਜਿਹੜਾ ਤੁਹਾਨੂੰ ਪਤਾ ਹੈਗਾ ਕਿ ਇੱਕ ਖਾਤਾ ਖੁੱਲ੍ਹਿਆ ਸੀ ਜਿਹੜਾ ਅਕਾਲੀ ਦਲ ਦਾ, ਤੇ ਹੁਣ ਇਹਨਾਂ ਨੂੰ ਇੰਜ ਲੱਗ ਰਿਹਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਸਾਰਿਆਂ ਨੇ ਬਣਾਈ ਆ ਤੇ ਉਹਦਾ ਜਿਹੜਾ ਮੁੱਖ ਕਰਤਾ ਧਰਤਾ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ। ਤੇ ਕਹਿੰਦੇ ਕਿ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੈਗਾ ਉਹ ਪਹਿਲਾਂ ਤੋਂ ਡਿਕਲੇਅਰ ਕਰਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਆ ਜਿਹੜਾ ਉਹ ਮੁੱਖ ਮੰਤਰੀ ਹੋਊਗਾ। ਅਕਾਲੀ ਦਲ ਦੇ ਜਿਹੜੇ ਹੱਥਾਂ ਪੈਰਾਂ ਦੀ ਪੈ ਗਈ, ਖਾਸ ਕਰਕੇ ਜਿਹੜਾ ਮਜੀਠੀਆ ਜਾਂ ਸੁਖਬੀਰ ਬਾਦਲ ਆ ਜਾਂ ਵਲਟੋਹਾ ਗਾ, ਇਹਨਾਂ ਦੇ ਐਡੀ ਜਿਹੜੀ ਤੜਫ ਲੱਗੀ ਆ ਅੰਦਰ ਆ, ਤੇ ਇਹਨਾਂ ਨੇ ਉਹ ਵਿਰੋਧੀ ਵੀ ਖੜ੍ਹੇ ਕੀਤੇ ਆ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਰਵਾਉਣਾ ਚਾਹੁੰਦੇ ਆ, ਉਹਦੀ ਕਿਰਦਾਰ ਕੁਸ਼ੀ ਬੜੀ ਕੀਤੀ ਹੈ ਤੇ ਕਰ ਰਹੇ ਆ ਤੇ ਕਰਦੇ ਵੀ ਰਹਿਣਗੇ। ਪਰ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਇਹਨਾਂ ਚੂਹਿਆਂ ਨੇ ਕੁਝ ਨਹੀਂ ਬੋਲਣਾ, ਕਿਉਂਕਿ ਇਹਨਾਂ ਨੂੰ ਲੱਗਦਾ ਗਾ ਕਿ ਸਾਡੇ ਵਿੱਚ ਤਾਕਤ ਆ, ਕੋਈ ਕਿਸੇ ਦਾ ਭੇਡ ਬੱਕਰੀ ਆ, ਕੋਈ ਕਿਸੇ ਦਾ, ਕੋਈ ਕਿਸੇ ਦਾ। ਹੁਣ ਇਹ ਵੀ ਪਤਾ ਲੱਗ ਰਿਹਾ ਹੈਗਾ ਕਿ ਅਕਾਲੀ ਦਲ ਆ ਜਿਹੜਾ ਸਮਝੌਤਾ ਭਾਜਪਾ ਦੇ ਨਾਲ ਕਰਨਾ ਚਾਹੁੰਦਾ ਹੈਗਾ। ਤੇ ਜਿੱਥੇ ਲੋਕ ਕਹਿੰਦੇ ਸੀ, ਜਿੱਥੇ ਇਹਨਾਂ ਦੇ ਮੰਤਰੀ ਸੰਤਰੀ ਜਾਂ ਸ਼੍ਰੋਮਣੀ ਕਮੇਟੀ ਮੈਂਬਰ ਆ ਕਿ ਸਾਡਾ ਤਾਂ ਦੇਖੋ ਜੀ ਆ ਬੱਬਰ ਸ਼ੇਰ ਆ ਸੁਖਬੀਰ ਬਾਦਲ, ਇਹਨੇ ਤਾਂ ਭਾਜਪਾ ਦਾ ਅਸਤੀਫਾ ਚੱਕ ਕੇ ਪਰਾਂ ਮਾਰਿਆ, ਸਾਡੀ ਹਰਸਿਮਰਤ ਕੌਰ ਨੇ ਭਾਜਪਾ ਨੂੰ ਅਸਤੀਫਾ ਦੇ ਦਿੱਤਾ, ਇਹਨੇ ਨੌਕਰੀਆਂ ਛੱਡ ਦਿੱਤੀਆਂ, ਮਿਨਿਸਟਰੀ ਛੱਡ ਦਿੱਤੀ ਆ।
ਜਾਣੀ ਕਿ ਕਹਿਣ ਦਾ ਭਾਵ ਕਿ ਜੀਜਾ ਸਾਲਾ ਸਾਰੇ ਇਕੱਠੇ ਨੇ ਇਹ। ਇਹਨਾਂ ਦਾ ਕੋਈ ਇਹਨਾਂ ਦਾ ਕਿਰਦਾਰ ਨਹੀਂ। ਇਹਨਾਂ ਨੇ ਸਿਰਫ ਆਪਣੀ ਵੋਟਾਂ ਦੀ ਖਾਤਰ ਆ, ਜੇਕਰ ਸਾਰੇ ਪੰਜਾਬ ਦੀ ਬਲੀ ਦੇਣੀ ਪੈ ਜੇ, ਇਹ ਉਹ ਵੀ ਦੇ ਦੇਣਗੇ। ਦੇ ਵੀ ਰਹੇ ਆ। ਚਿੱਟੇ ਦੇ ਨਾਲ ਦੇਖੋ ਲੱਖਾਂ ਮੌਤਾਂ ਹੋ ਚੁੱਕੀਆਂ ਨੇ। ਪਹਿਲਾਂ ਜਿਹੜਾ ਪੰਜਾਬ ਨੇ ਸੰਤਾਪ ਹੰਢਾਇਆ, ਉਹਦੀਆਂ ਚੀਸਾਂ ਅਜੇ ਜਿਹੜੀਆਂ ਪੈ ਰਹੀਆਂ ਨੇ ਇਹਨਾਂ ਅਕਾਲੀ ਤੇ ਕਾਂਗਰਸੀਆਂ ਦੀ ਬਦੌਲਤ ਕਰਕੇ। ਅੱਜ ਜਿਹੜਾ ਹੁਣ ਭਗਵੰਤ ਮਾਨ ਨੇ ਵਧੀਆ ਫੜਿਆ ਗਾ, ਤੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਭਾਈ ਮਜੀਠੀਏ ਦਾ ਜਿਹੜਾ ਕਾ ਕਰੋੜਾਂ ਦੇ ਵਿੱਚ ਜਾਇਦਾਦ ਆ, ਇਹਦੇ ਦਾ ਕੇਸ ਰਜਿਸਟਰ ਕਰ ਦਿੱਤਾ। ਤੇ ਭਗਵੰਤ ਮਾਨ ਕਹਿ ਰਿਹਾ ਹੈਗਾ ਹੁਣ ਮੈਂ ਵੱਡੇ ਬੰਦਿਆਂ ਨੂੰ ਹੱਥ ਪਾਊਂਗਾ ਤੇ ਮਜੀਠੀਏ ਤੇ ਵੀ ਜਿਹੜਾ ਪਰਚਾ ਉਹ ਡਰੱਗ ਦਾ ਕਰੂੰਗਾ। ਤੇ ਅਕਾਲੀ ਦਲ ਵਾਲੇ ਕਹਿ ਰਹੇ ਆ ਕਿ ਭਗਵੰਤ ਮਾਨ ਮਾਫੀ ਮੰਗੂਗਾ। ਪਹਿਲਾਂ ਇਹਨਾਂ ਨੇ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗ ਲਈ, ਕਹਿੰਦੇ ਹੁਣ ਭਗਵੰਤ ਮਾਨ ਮਾਫੀ ਮੰਗੂਗਾ। ਇਹ ਤਾਂ ਦੱਸੂਗਾ ਆਉਣ ਵਾਲਾ ਸਮਾਂ ਕੌਣ ਮਾਫੀ ਮੰਗਦਾਗਾ ਤੇ ਕੌਣ ਨਹੀਂ। ਪਰ ਇੱਕ ਗੱਲ ਜ਼ਰੂਰ ਆ ਕਿ ਮਜੀਠੀਏ ਨੇ ਜਿੰਨੀ ਅੱਤ ਚੁੱਕੀ ਸੀ, ਜਿੰਨਾ ਇਹਨੇ ਹੰਕਾਰ ਇਹਦੇ ਅੰਦਰ ਭਰਿਆ ਸੀ, ਤਾਂ ਕਿਤੇ ਨਾ ਕਿਤੇ ਘਟਿਆ ਹਜੇ, ਪਰ ਅਜੇ ਨਹੀਂ ਘਟਿਆ। ਜਦੋਂ ਲੰਬੀ ਜੇਲ੍ਹ ਹੋਊਗੀ ਉਦੋਂ ਘਟੂਗਾ, ਕਿਉਂਕਿ ਅਜੇ ਤਾਂ ਇਹਨੂੰ ਲੱਗਦਾਗਾ ਕਿ ਮੇਰੇ ਵਕੀਲ ਆ ਮੈਨੂੰ ਮਹੀਨੇ ਦੇ ਵਿੱਚ, ਮਹੀਨੇ ਡੇਢ ਮਹੀਨੇ ਦੇ ਵਿੱਚ, 2 ਮਹੀਨਿਆਂ ਵਿੱਚ ਬਾਹਰ ਕਢਾ ਲੈਣਗੇ। ਪਰ ਐ ਨਹੀਂ ਪਤਾਗਾ ਕਿ ਇਹਦਾ ਜਿਹੜਾ ਸਾਲਾਂ ਬੱਧੀ ਲੱਗਣਾ ਚਾਹੀਦਾ ਇਹਦੇ ਉੱਪਰ ਆ, ਤੇ ਇਹਨੂੰ ਪਤਾ ਹੀ ਫੇਰ ਲੱਗੂਗਾ। ਅਕਾਲੀ ਦਲ ਦਾ ਜਿਹੜਾ ਹਾਲ ਆ ਤੁਸੀਂ ਉਹ ਅੱਜ ਤੁਸੀਂ ਵੇਖ ਰਹੇ ਹੋ। ਅੱਜ ਤਰਨਤਾਰਨ ਦੀ ਸੀਟ ਨੂੰ ਲੈ ਕੇ ਕਿਵੇਂ ਅਕਾਲੀ ਦਲ ਨੇ ਪਹਿਲੇ ਹੀ ਜਿਹੜਾ ਆਪਣਾ ਉਮੀਦਵਾਰ ਖੜ੍ਹਾ ਕਰ ਦਿੱਤਾ ਕਿ ਪਤਾ ਨਹੀਂ ਸਾਡਾ ਉਮੀਦਵਾਰ ਖੜ੍ਹੇ ਕਰਨ ਤੋਂ ਪਹਿਲਾਂ ਹੀ ਜਿਹੜਾ ਲੋਕ ਇਹਨੂੰ ਵੋਟ ਪਾ ਦੇਣਗੇ। ਉਹ ਪਹਿਲਾਂ ਵਾਲਾ ਕੰਮ ਰਿਹਾ ਗਿਆ ਕਿ ਫਲਾਣੇ ਦੇ ਮੂੰਹ ਨੂੰ ਵੋਟ ਪਾਤੀ, ਧਮਕੇ ਦੇ ਮੂੰਹ ਨੂੰ ਵੋਟ ਪਾਤੀ, ਉਹ ਕੰਮ ਚੱਲਿਆ ਗਿਆ। ਤੇ ਹੁਣ ਤੁਹਾਡਾ ਭਾਈ ਪੱਤਾ ਸਾਫ਼ ਆ। ਹੁਣ ਤੁਸੀਂ ਕੈਨੇਡਾ ਅਮਰੀਕਾ ਦੀਆਂ ਭੱਜਣ ਦੀਆਂ ਤਿਆਰੀਆਂ ਕਰੋ ਤੇ ਤੁਹਾਡਾ ਅਜੇ ਕੁਝ ਨਹੀਂ ਵੱਟੀਦਾ ਜਿੰਨਾ ਤੱਕ ਤੁਹਾਡੇ ਕੋਲ ਸ਼੍ਰੋਮਣੀ ਕਮੇਟੀ ਆ, ਤੁਹਾਡੇ ਕੋਲ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਗਾ, ਤੇ ਓਨਾ ਚਿਰ ਤੁਹਾਡੀ ਅਜੇ ਥੋੜ੍ਹੀ ਤੂਤੀ ਬੋਲਦੀ ਆ। ਜਿੱਦੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈ ਗਈਆਂ, ਉਸ ਦਿਨ ਤੋਂ ਬਾਅਦ ਤੁਸੀਂ ਭਾਲੇ ਨਹੀਂ ਇੱਥੇ ਆਉਣੇ, ਕਿਉਂਕਿ ਤੁਹਾਡੀ ਗੁੰਡਿਆਂ ਦੀ ਸਰਕਾਰ ਰਹੀ ਆ, ਤੁਸੀਂ ਗੁੰਡਾਗਰਦੀ ਰੱਜ ਕੇ ਕੀਤੀ ਆ। ਸਿਰਫ ਇੱਕ ਗਰੀਬਾਂ ਨੂੰ ਜਿਹੜੀ ਕਣਕ ਦੇਤੀ ਜਾਂ ਹੋਰ ਕੁਝ ਦੇਤਾ, ਇਹਦੇ ਉੱਤੇ ਭਰਮਾ ਕੇ ਤੁਸੀਂ ਜਿਹੜਾ ਗਰੀਬਾਂ ਨੂੰ ਇੱਕ ਭਿਖਾਰੀ ਦੀ ਤਰ੍ਹਾਂ ਬਣਾਇਆ।
ਕੋਈ ਰੁਜ਼ਗਾਰ ਨਹੀਂ ਦਿੱਤਾ, ਕੋਈ ਨਵੀਂ ਪਾਲਿਸੀ ਨਹੀਂ ਲਿਆਂਦੀ ਪੰਜਾਬ ਦੇ ਵਿੱਚ ਕਿ ਲੋਕ ਜਿਹੜਾ 5 ਕਿੱਲੋ ਦੀ ਕਣਕ ਤੇ ਨਾ ਮਰਨ, 10 ਕਿੱਲੋ ਦੀ ਕਣਕ ਤੇ ਨਾ ਮਰਨ, ਲੋਕ ਘੱਟੋ ਘੱਟ ਮਹੀਨੇ ਦਾ 30-35 ਹਜ਼ਾਰ ਰੁਪਈਆ ਕਮਾਉਣ ਤਾਂ ਉਹਨਾਂ ਦਾ ਗੁਜ਼ਾਰਾ ਫਿਰ ਥੋੜ੍ਹਾ ਘਣਾ ਚੱਲ ਸਕਦਾ ਹੈਗਾ, ਬਾਹਲਾ ਨਹੀਂ ਮੈਂ ਕਹਿੰਦਾ, ਕਿਉਂਕਿ ਮਹਿੰਗਾਈ ਦਾ ਇੰਨਾ ਜ਼ਮਾਨਾ ਹੈਗਾ ਤੇ ਮਹਿੰਗਾਈ ਨੇ ਵੱਟ ਕੱਢੇ ਪਏ ਆ। ਤੇ ਇਹ ਕਹਿੰਦੇ ਆ ਕਿ ਸਾਨੂੰ ਹੁਣ ਕੁਰਸੀ ਸਾਡੇ ਹੱਥ ਆਊਗੀ। ਸੁਖਬੀਰ ਬਾਦਲ ਦਾ ਇਹ ਸੁਪਨਾ ਗਾ। ਚੱਲ ਸੁਪਨੇ ਦੇਖਣੇ ਕੋਈ ਮਾੜੇ ਨਹੀਂ ਹੁੰਦੇ, ਦੇਖ ਲਓ, ਪਰ ਹੁਣ ਲੋਕ ਤੁਹਾਡੇ ਉੱਤੇ ਵਿਸ਼ਵਾਸ ਨਹੀਂ ਕਰਨਗੇ, ਕਿਉਂਕਿ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ, ਜਿਹੜੀਆਂ ਜੱਗ ਜ਼ਾਹਰ ਹੋਈਆਂ ਨੇ। ਤੁਸੀਂ 78 ਦੇ ਵਿੱਚ ਕੀ ਕਰਾਇਆ? ਤੁਸੀਂ 90-92 ਦਹਾਕੇ ਵਿੱਚ ਕੀ ਕਰਾਇਆ? ਤੁਸੀਂ 84 ਵਿੱਚ ਕੀ ਕਰਾਇਆ? ਤੁਸੀਂ ਬਰਗਾੜੀ ਬਹਿਬਲ ਕਲਾਂ ਦੇ ਵਿੱਚ ਕੀ ਕਰਵਾਇਆ? ਇਹ ਸਾਰੇ ਲੋਕ ਜਾਣਦੇ ਆ ਭਲੀ ਭਾਂਤ ਆ। ਤੇ ਤੁਸੀਂ ਪੁਸ਼ਤ ਪਨਾਹੀ ਕਿਵੇਂ ਕਰੀ ਤੇ ਉਸ ਡੇਰੇਦਾਰ ਆ ਸਰਸੇ ਵਾਲੇ ਸਾਧ ਦੇ ਜਿਹੜਾ ਪੈਰੀਂ ਤੁਸੀਂ ਪਿਓ ਪੁੱਤ ਲਿਟਦੇ ਰਹੇ, ਫਿਰ ਤੂੰ ਰਾਤ ਨੂੰ ਗੱਡੀਆਂ ਲੈ ਕੇ ਜਿਹੜਾ ਉਸ ਬਲਾਤਕਾਰੀ ਕਾਤਲ ਨੂੰ ਮਿਲਦਾ ਰਿਹਾ। ਇਹ ਤੇਰੇ ਪ੍ਰਦੀਪ ਕਲੇਰ ਦੇ ਖੁਲਾਸੇ ਨੇ ਜਿਹੜੇ ਕਿ ਤੂੰ ਉਹਨਾਂ ਦੇ ਰਾਹੀਂ ਲੰਘਦਾ ਸੀ ਉੱਥੋਂ ਦੀ। ਤੇ ਅੱਜ ਤੁਸੀਂ ਬੜੇ ਸੱਚੇ ਸੁੱਚੇ ਬਣ ਗਏ ਆ। ਅੱਜ ਤੁਹਾਨੂੰ ਹਰ ਇੱਕ ਬੰਦਾ ਜਿਹੜਾ ਤੁਹਾਡਾ ਕਰਪਟ ਬੰਦਾ ਸੀ, ਜਿਹੜਾ ਤੁਸੀਂ ਪਾਰਟੀ ਚੋਂ ਕੱਢਿਆ ਹੋਇਆ ਸੀ, ਜੇ ਉਹਨੂੰ ਮਾਫੀ ਦਿੰਦੇ ਹੋ, ਅਕਾਲ ਤਖਤ ਸਾਹਿਬ ਤੇ ਲੈ ਜਾਂਦੇ ਹੋ, ਚਾਹੇ ਉਹ ਬਲਾਤਕਾਰੀ ਆ, ਚਾਹੇ ਉਹ ਬਹੁ ਕਰੋੜੀ ਆ, ਚਾਹੇ ਉਹ ਡਰੱਗ ਦੇ ਮਾਮਲੇ ਵਿੱਚ ਆ, ਚਾਹੇ ਕਿਸੇ ਹੋਰ ਮਾਮਲੇ ਦੇ ਵਿੱਚ ਆ। ਹੁਣ ਤੁਸੀਂ ਨਵਾਂ ਪ੍ਰਧਾਨ ਬਣਾ ਲਿਆ ਸੁੱਚਾ ਲੰਗਾਹ, ਇਹ ਬੇੜੀ ਤਾਰੂਗਾ ਤੁਹਾਡੀ ਸੁੱਚਾ ਲੰਗਾਹ। ਵਧੀਆ ਪ੍ਰਧਾਨ ਚੁਣ ਲਿਆ, ਮੈਨੂੰ ਲੱਗਦਾ ਇਹੋ ਜਿਹੇ ਪੰਜ ਸੱਤ ਪ੍ਰਧਾਨ ਹੋਰ ਚੁਣ ਲਓ ਤੇ ਵੋਟਾਂ ਤੁਹਾਨੂੰ ਖਾਸੀਆਂ ਪੈ ਜਾਣਗੀਆਂ। ਪਰ ਹੁਣ ਜਿਹੜਾ ਅੱਜ ਸਿੱਖ ਕੌਮ ਨੂੰ, ਅੱਜ ਹਰ ਇੱਕ ਪੰਜਾਬੀ ਨੂੰ ਇਹ ਚਾਹੀਦਾ ਕਿ ਆਪਣੀ ਅਕਲ ਤੇ ਸੂਝ-ਬੂਝ ਦੇ ਨਾਲ ਵੋਟਾਂ ਪਾਇਓ। ਤਰਨ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਸ ਨੂੰ ਲੈ ਕੇ ਵੀ ਤੇ 2027 ਦੇ ਵਿੱਚ ਵੀ ਅੱਖਾਂ ਮੀਚ ਕੇ ਕਿਤੇ ਐਵੇਂ ਨਾ ਭੁਲੇਖੇ ਦੇ ਵਿੱਚ ਰਹੋ ਕਿ ਸਾਡਾ ਫਲਾਨਾ, ਸਾਡਾ ਧਮਕਾ ਜੀ। ਅੱਜ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਆ ਪੰਜਾਬ ਦੇ ਵਿੱਚ। ਅੱਜ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਅੱਜ ਫੌਜ ਦੇ ਜਵਾਨਾਂ ਦੇ ਨਾਲ ਧੱਕਾ ਹੋ ਰਿਹਾ, ਅੱਜ ਕਿਸੇ ਦੇ ਨਾਲ ਕਿਹਦੇ ਨਾਲ ਧੱਕਾ ਹੋ ਰਿਹਾ, ਵਪਾਰੀਆਂ ਨਾਲ ਧੱਕਾ ਹੋ ਰਿਹਾ, ਕਿਸ ਵਰਗ ਨਾਲ ਧੱਕਾ ਨਹੀਂ ਹੋ ਰਿਹਾ, ਗਰੀਬਾਂ ਨਾਲ ਧੱਕਾ ਹੋ ਰਿਹਾ। ਜਾਣੀ ਕਿ ਜਿਹੜਾ ਅੱਜ ਆ ਜਿਹੜਾ ਪੰਜਾਬ ਦੇ ਹਾਲਾਤ ਨੇ ਉਹ ਬੁਰੇ ਹਾਲ ਨੇ। ਤੇ ਇਹਨਾਂ ਨੂੰ ਲੱਗਦਾ ਹੈਗਾ ਕਿ ਅਸੀਂ ਬਾਦਲ ਕਿਆਂ ਨੂੰ, ਕਿਉਂਕਿ ਮੋਮਾ ਠਗਣੀ ਇਹਨਾਂ ਨੇ 25 ਸਾਲ ਰਾਜ ਕੀਤਾ ਗਾ, ਇਹਨਾਂ ਨੂੰ ਆਉਂਦੇ ਆ ਡਰਾਮੇ ਕਰਨੇ, ਬੜੇ ਡਰਾਮੇ ਕਰਦੇ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਮਗਰਮੱਛ ਦੇ ਹੰਝੂ ਵੀ ਵਹਾਉਂਦੇ ਆ।
ਤੇ ਇਸ ਕਰਕੇ ਜਿਹੜਾ ਇਹਨਾਂ ਉੱਤੇ ਭਗਵੰਤ ਮਾਨ ਨੇ ਸ਼ਿਕੰਜਾ ਕੱਸਿਆ ਗਾ, ਤੇ ਮੈਂ ਕਹਿਣਾ ਗਾ ਕਿ ਇਹਨਾਂ ਉੱਤੇ ਹੋਰ ਵੀ ਸ਼ਿਕੰਜਾ ਕੱਸਣਾ ਜ਼ਰੂਰੀ ਬਣਦਾ ਗਾ। ਵੀਡੀਓ ਨੂੰ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।